ਮੈਂ ਗਿਆ ਸੀ ਦੁੱਧ ਲੈਣ ਵਾਸਤੇ ਤੇ ਆ ਪਾਰਸਲ ਆਇਆ ਸੀ, ਉਹ ਵੀਰ ਨੇ ਫੋਨ ਕੀਤਾ, ਕਹਿੰਦਾ ਪਾਰਸਲ ਆਇਆ ਤੁਹਾਡਾ, ਆਣ ਕੇ ਤੇ ਲੈ ਜਾਓ। ਤੇ ਪਾਰਸਲ ਪਾਰਸਲ ਲੈਣ ਚਲ ਗਿਆ ਮੈਂ, ਤਾਂ ਕਰਕੇ ਥੋੜ੍ਹਾ ਲੇਟ ਹੋ ਗਿਆ। ਕਹਿੰਦੇ ਓਪਨ ਕਰਾਂਗੇ ਆਣ ਕੇ, ਪਹਿਲਾਂ ਆਪਾਂ ਚੱਲੀਏ, ਤਿਆਰੀ ਸ਼ਿਆਰੀ ਕਰੀਏ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਉਹ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਅੱਜ ਅੱਜ ਅਸੀਂ ਜਾ ਰਹੇ ਹਾਂ ਆਪਣੇ ਇੱਧਰ ਨਾਨਕਿਆਂ ਵਾਲੀ ਸਾਈਡ, ਮੰਮੀ ਦੇ ਨਾਨਕੇ ਜਾ ਰਹੇ ਹਾਂ। ਤੇ ਉੱਥੇ ਆਪਣੇ ਮਾਮਾ ਜੀ ਆ, ਜੋ ਥੋੜ੍ਹੇ ਬਹੁਤ ਹੀ ਰਹਿ ਗਏ ਹੁਣ ਡੱਬੇ ਇੱਕ ਦੋ ਹੀ, ਤੇ ਬਾਕੀ ਮੈਂ ਕਿਹਾ ਚਲੋ ਸਾਰਾ ਨਿਬੜ ਗਿਆ ਕੰਮ, ਤੇ ਨਾਲ ਮੰਮੀ ਨੂੰ ਖੜਾਂਗੇ ਇੱਥੋਂ, ਮੈਂ ਤੇ kiran, ਤੇ ਮੰਮੀ ਨੂੰ ਉੱਧਰ ਲੈ ਜਾਂਦੇ ਹਾਂ। ਤੇ ਹੋ ਸਕਦਾ ਸਾਨੂੰ ਟਾਈਮ ਤੇ ਅੱਜ ਆਪਾਂ ਨੂੰ ਕਿੰਨਾ ਹੀ ਹੋ ਗਿਆ, ਕਿਉਂਕਿ ਅੱਜ ਤੇ ਆਪਾਂ ਨੂੰ ਬਾਰਾਂ ਇੱਕੀ ਵੱਜ ਚੁੱਕਾ ਇੱਥੇ, ਕਿ ਸ਼ਾਮ ਨੂੰ ਫਿਰ ਉਹ ਥੋੜ੍ਹੇ ਗੈਸਟ ਹੋਣੇ ਆ ਘਰੇ, ਇਸ ਨਾਲ ਆਪਾਂ ਪਹਿਲਾਂ ਪਹਿਲਾਂ ਹੋ ਆਉਂਦੇ। ਫਿਰ ਉਸ ਤੋਂ ਬਾਅਦ ਉਹਨਾਂ ਨੇ ਵੀ ਉਹਨਾਂ ਨੇ ਛੇ ਸੱਤ ਵਜੇ ਆਉਣਾ ਗੈਸਟ ਨੇ ਆਪਣੇ, ਉਹ ਵੀ ਕਲੋਜ ਹੀ ਆ ਫਰੈਂਡ, ਉਹ ਵੀ ਆ ਰਹੇ ਨੇ। ਤੇ ਚਲੋ ਜੁੜੇ ਰਹੋ ਐਂਡ ਤੱਕ ਵਲੋਗ ਦੇ ਨਾਲ। ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਸਾਨੂੰ ਫੇਸਬੁੱਕ ਤੇ ਸਨੈਪਚੈਟ ਸਾਨੂੰ ਐਡ ਕਰੋ। ਚਲੋ ਵੀ ਆਓ ਚੱਲੀਏ ਤੇ ਮੰਮੀ ਨੂੰ ਲਵਾਂਗੇ ਰਾਹ ਚੋਂ, ਪਹਿਲਾਂ ਜਾਵਾਂਗੇ ਪਿੰਡ। ਆਓ ਲੱਗੀ ਗੱਡੀ ਆ ਬੰਗਲੋ ਤੇ ਉਧਰ ਵਾਲਾ ਅੱਡੇ 'ਚ ਮਠਾਈ ਲੱਗੇ ਕਰਾਉਣ ਇੱਥੋਂ, ਨਾਲ ਮੰਮੀ ਆ, kiran ਵਾ। ਬਸ ਪਹੁੰਚਣੇ ਵਾਲੇ ਘਰੇ ਉਹਨਾਂ ਦੇ ਹੋਰ ਅੱਧੇ ਘੰਟੇ ਤੱਕ। ਲੈ ਵੀ ਪਹਿਲਾਂ ਗਏ ਮਾਮਾ ਜੀ ਦੀ ਦੁਕਾਨ ਤੇ, ਤੇ ਉਹ ਕਹਿੰਦੇ ਘਰੇ ਚੱਲ ਜਾਓ, ਅਸੀਂ ਜਾ ਰਹੇ ਹਾਂ ਘਰ। ਪਤਾ ਨਹੀਂ ਘਰ ਹੁਣ ਕਿੱਧਰ ਵਾ, ਇੱਧਰ ਵਾ ਕਿ ਇੱਧਰ, ਬੜੇ ਚਿਰ ਬਾਅਦ ਆਏ ਹਾਂ ਹਨਾ ਮੰਮੀ?
ਹਾਂ, ਸਿੱਧੇ ਖੜੀਆਂ ਸੀ ਦੋਵੇਂ ਇੱਕ ਵਾਰ।
ਅੱਛਾ, ਕਿੱਥੇ ਚੱਲਿਆ ਸੀ ਓਏ ਦੋ ਟੋਪੀਆਂ ਪਾ ਕੇ? ਅਗਲਾ ਘਰ ਆ ਗਿਆ। ਫਤਿਹ ਕਿੱਥੇ ਆਇਆ ਸੀ ਓਏ?
ਕੀ ਹੈ? ਮਾਰ ਦੋ, ਲਗਾ ਮਾਰ ਦੋ। ਇਹ ਫਤਿਹ ਦੀ ਘਰ ਮਾਰੀ, ਮੇਰਾ ਮੇਰਾ ਫਤਿਹ ਦੀ ਘਰ ਮਾਰੀ, ਸੋਹਣਾ ਜਿਹਾ, ਸੋਹਣਾ ਜਿਹਾ ਫਤਿਹ ਜਿਹੜਾ ਵਾ ਲਗਾਰ ਮਾਰੀ ਗੁੰਡਾ ਜਿਹਾ।
ਇਹ ਦੋ ਪਾਈਆਂ, ਸਵੇਰੇ ਬੜਾ ਸੂੰ ਸੂੰ ਕਰਨ ਡਿਆ ਸੀ। ਮੈਂ ਕਿਹਾ ਟੋਪੀ ਪਾ ਦਿੰਦੇ ਹਾਂ। ਇਹ ਪਹਿਲਾਂ ਸਿੱਧਾ ਹੀ। ਲੈ ਵੀ ਆਪਾਂ ਆ ਗਏ ਆ ਦੂਜੇ ਮਾਮਾ ਜੀ ਦੀ ਦੁਕਾਨ ਤੇ। ਚਲੋ ਵੀ ਚਲੋ ਚੱਲੀਏ, ਉਹਨਾਂ ਦੀ ਦੁਕਾਨ ਆ। ਚਲੋ ਵੀ ਚਲੋ ਚੱਲੀਏ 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 ਚੱਲੀਏ। ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਮਾਮਾ ਜੀ, ਕੀ ਹਾਲ ਜੀ? ਠੀਕ ਠਾਕ ਜੀ?
ਹਾਂ, ਵਧੀਆ, ਬੈਠੋ।
ਬਸ ਬੈਠੇ ਬੈਠੇ।
ਕੀ ਹਾਲ ਬੱਬੂ?
ਹਾਂਜੀ, ਵਧੀਆ।
ਠੀਕ ਆ?
ਹਾਂਜੀ, ਠੀਕ। ਓਏ ਕਾਕੇ, ਇੱਧਰ ਆ। ਲਾਟੂ।
ਹੋਰ ਕੀ ਹਾਲ ਚਾਲ ਹੈ?
ਲਾਈਟ ਬੰਦ ਹੋਈ ਆ ਤਾਂ ਹਨੇਰਾ ਹਨੇਰਾ ਲੱਗਣ।
ਅੱਛਾ, ਉਹ ਨੀਲਾ ਨੀਲਾ ਕੀਤਾ ਵਾ। ਆਪਣੀ ਦੁਕਾਨ ਦਾ ਫਾਇਦਾ ਕਿ ਨਹੀਂ? ਆ ਮੇਰੇ ਮਾਮਾ ਜੀ ਦੀ ਦੁਕਾਨ ਆ ਰੈਡੀਮੇਡ ਦੀ। ਤੁਹਾਡਾ ਅੱਡਾ ਕਿਹੜਾ? ਉਧਰ ਵਾਲਾ, ਉਧਰ ਵਾਲਾ ਅੱਡਾ ਵਾ। ਆਹ ਵੇਖੋ ਲਿਖਿਆ ਉਧਰ ਵਾਲਾ ਅੱਡਾ। ਤੇ ਆਹ ਦੁਕਾਨ ਆ ਰੈਡੀਮੇਡ ਦੀ, ਇੱਥੇ ਲੇਡੀਜ਼ ਜੈਂਟਸ ਸਾਰਾ ਸਮਾਨ ਮਿਲਦਾ। ਚਲੋ ਵੀ ਚੱਲੀਏ। ਉਹ ਆਪਣੀ ਲੱਗੀ ਗੱਡੀ ਤੇ ਉਹ ਮੈਂ ਦੂਜੇ ਮਾਮਾ ਜੀ ਦੀ ਦੁਕਾਨ ਵਾ, ਗਿਆਨੀ ਕਲਾਥ ਹਾਊਸ।
ਦੁਕਾਨ ਤੇ ਜਾਣਾ।
ਠੀਕ ਹੈ।
ਇਹ ਮੇਰੇ ਮਾਮਾ ਜੀ ਵੱਡੇ
ਏ ਉਧਰ ਵੇਖ।
ਆ, ਇਹਨਾਂ ਦੀ ਦੁਕਾਨ ਆ ਗਿਆਨੀ ਕਲਾਥ ਹਾਊਸ। ਕਿਧਰ ਘੁੰਮੀ ਜਾਣ ਡਿਆ ਵਾਰ ਵਾਰ। ਹੁਣ ਚੱਲਿਆ ਪਿੰਡ। ਵਧੀਆ, ਆਪਾਂ ਧਾਰੀਵਾਲ ਸੋਈਆਂ ਹੁਣ ਦੂਜੇ ਮਾਮਾ ਜੀ ਦੇ ਘਰ। ਇਹ ਵੀ ਪਹਿਲਾਂ ਪਿੰਡ ਰਹਿੰਦੇ ਸੀ, ਪਰ ਇਹ ਸ਼ਹਿਰ ਚਲ ਗਏ ਆ ਤੇ ਇਹ ਕਿੱਥੇ ਰਹਿੰਦੇ ਨੇ? ਇੱਥੇ ਖੂਹ ਹੁੰਦਾ ਸੀ ਹਨਾ ਅੱਗੇ ਜੀ। ਚੇਤਾ ਵੇਖ ਲਾ ਥੋੜ੍ਹਾ ਥੋੜ੍ਹਾ ਜਿਹਾ ਮੈਨੂੰ, ਹਨਾ ਮੰਮੀ? ਬੜਾ ਕੁਝ ਚੇਂਜ ਹੋ ਗਿਆ ਹੁਣ ਤੇ। ਆਹ ਘਰ ਵਾਲੀ ਮਾਮੇ ਦਾ ਸਾਲਾ ਢੇਰੀ ਹੋ ਗਿਆ ਸਾਰਾ, ਢੇਰੀ ਢੂਰੀ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਆ ਆਹ ਘਰ ਵਾ? ਅੱਛਾ, ਆਹ ਹੈ ਨਾ।
ਕੀ ਹਾਲ ਚਾਲ ਕੇ? ਮਸਾਂ ਹੀ ਭੈਣ ਜੀ ਆਏ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ। ਕੀ ਹਾਲ ਆ?
ਠੀਕ ਠਾਕ ਜੀ?
ਇਹ ਮੇਰਾ ਨਹੀਂ ਘਰ।
ਉਹ ਦੀਦੀ ਜਿਹੜੀ ਆਪਣੇ ਸੀ ਉਹ ਨਿੱਕੇ ਨਿੱਕੇ ਹੁੰਦੀਆਂ ਸੀ ਉਹ ਵੀ।
ਚਲੋ ਚਲੋ, ਇਦਾਂ ਹੀ ਆ। ਅੱਛਾ, ਧਿਆਨ ਨਾਲ, ਧਿਆਨ ਨਾਲ।
ਕੰਧ ਕੋਲ ਆ ਕੇ ਕੰਧ ਢਾਤੀ ਨਾ।
ਆਹ ਕੰਧ ਢਾਹ ਛੱਡੀ ਆ।
ਹਾਂ।
ਲੈ ਵੀ ਪਹੁੰਚ ਗਏ ਘਰ। ਸਤਿ ਸ਼੍ਰੀ ਅਕਾਲ, ਕੀ ਹਾਲ ਬਾਊ? ਠੀਕ ਠਾਕ?
ਪਛਾਣਿਆ ਇਹਨੂੰ ਉਹਨੂੰ? ਹੈਂ, ਪਛਾਣਿਆ ਵਾ?
ਤੁਸੀਂ ਪਛਾਣਿਆ ਉਹਨੂੰ, ਉਹ ਵੱਡੀ ਹੋ ਗਈ ਆ।
ਮੈਂ ਤਾਂ ਪਛਾਣਿਆ ਵਾ, ਪੱਪੂ ਦੀ ਕੁੜੀ ਐ।
ਇਹ ਨਿੱਕੀ ਜਿਹੀ ਹੁੰਦੀ ਹੈ ਵੀ। ਹੂੰ। ਟਾਈਮ ਕਿੰਨਾ ਹੋ ਗਿਆ ਭਲਾ? ਕਿੱਥੇ ਲੱਗੀ ਘੜੀ? ਆਹ ਲੱਗੀ, ਸਾਢੇ ਪੰਜ ਹੋ ਗਏ, ਪੌਣੇ ਛੇ।
ਇੱਧਰ ਵੀ ਕਮਰਾ ਉਹ ਵਾਲਾ ਵੀ।
ਇੱਧਰ ਹੀ ਹੁੰਦੇ ਫਿਰ।
ਆਹ ਭਾਈ ਨੇ, ਮਾਮਾ ਜੀ ਨੇ ਹੁਣ ਕੀਤਾ ਮਤਲਬ ਤਿਆਰ ਕਮਰੇ। ਪਹਿਲਾਂ ਇੱਧਰ ਕੰਧਾਂ ਕੁੰਧਾਂ ਹੈਗੀਆਂ, ਬੜੇ ਵਧੀਆ ਕਰਤਾ ਤਿਆਰ ਸਿਸਟਮ ਸਾਰਾ ਹੀ। ਆਹ ਵਾਲਪੇਪਰ ਜਿਹੇ ਲਾਏ, ਇਹ ਗਮ ਵਾਲੇ ਆ ਨਾ, ਟੇਪ ਵਾਲੇ ਆ ਨਾ। ਆਹ ਵਾਲਪੇਪਰ ਬੜੇ ਵਧੀਆ ਚੀਜ਼ ਆ ਵੀ, ਸੋਹਣਾ ਲੱਗਾ ਸਾਰਾ ਹੀ। ਰਸੋਈ ਵੀ ਤਿਆਰ ਕੀਤੀ ਵਧੀਆ ਨਾ। ਚੱਲ ਪਿਆ ਘਰ ਨੂੰ ਵਾਪਸ। ਟਾਈਮ ਹੋ ਗਿਆ ਵੇਖੋ ਪੌਣੇ ਛੇ ਦਾ। ਨਹੀਂ ਡਿੱਗਦਾ। ਲੈ ਵੀ ਹਰ ਫਤਿਹ ਉੱਠ ਗਿਆ ਹੁਣ ਤੇ ਹੁਣ ਆਪਾਂ ਬੈਠੇ ਆ ਘਰ, ਮੰਮੀ ਨੂੰ ਛੱਡਣ ਆਏ, ਫਿਰ ਚੱਲੀਏ ਘਰ।
ਉਹਨੇ ਉਹ ਉਹਨੇ ਉਹ ਵੇਖਣਾ ਹੁਣ, ਕਾਰਟੂਨ ਵੇਖਣੇ ਜੇ।
ਕਿਹਨੇ ਕਾਰਟੂਨ ਕੋਈ ਨਹੀਂ ਵੇਖਣਾ ਉਹਨੇ, ਬਸ ਕਾਰਟੂਨ ਤੂੰ ਵੇਖਣੇ ਲੱਗਦਾ ਮੈਨੂੰ। ਉਦੋਂ ਟਾਈਮ ਵੇਖ ਲਾ, ਪੌਣੇ ਸੱਤ ਹੋ ਗਏ ਆ।
ਉਹਨੂੰ ਭੁੱਖ ਲੱਗੀ ਹੋਣੀ, ਦੇ ਦੇ ਜਰਾ ਕੁ ਦੁੱਧ ਦੇ ਦੇ ਉਹਨੂੰ।
ਦੇ ਦੇ ਦਾਂ।
ਚਲੋ ਚੱਲੀਏ। ਚੌਥੀ ਵਾਰੀ ਚਾਹ ਆ ਗਈ ਹੁਣ। ਕਿਉਂ ਫਤਿਹ? ਪੀਓ ਫਿਰ ਚੱਲੀਏ। ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਸੋਨੂ ਮਾਸੀ। ਵਧੀਆ ਹੋਏਗਾ ਪਿੱਛੇ ਮਾਸੀ।
ਹੱਥ ਤੇ ਮਿਲਾ ਲਾ।
ਹਾਂਜੀ,
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ
ਹੁਣ ਆਪਾਂ ਬਾਹਰ
ਕੀ ਹਾਲ ਜੇ?
ਭੈਣ, ਕੀ ਹਾਲ?
ਬਸ ਦੇਖਦੇ ਕਿੱਦਾਂ।
ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ।
ਸਤਿ ਸ਼੍ਰੀ ਅਕਾਲ ਭਾਈ।
ਕਿੱਦਾਂ ਜਨਾਬ, ਕੀ ਹਾਲ ਜੇ? ਵਧੀਆ ਵਧੀਆ।
ਵਧੀਆ ਵਧੀਆ ਭਾਈ, ਹਾਂਜੀ ਹਾਂਜੀ।
ਹਾਂਜੀ ਭਾਜੀ, ਕੀ ਹਾਲ ਜੇ?
ਹਾਂਜੀ ਹਾਂਜੀ, ਕੀ ਹਾਲ ਨੇ?
ਇਹ ਕਿੰਨੀ ਵਾਰੀ ਆਉਂਦੇ ਫਿਰ ਇਹ ਭੁੱਲ ਜਾਂਦਾ ਹੈ ਸਿਸਟਮ।
ਐ ਚੇਤਾ ਭੁੱਲ ਜਾਂਦਾ। ਕੋਈ ਨਹੀਂ, ਰੱਖਦੇ ਚੇਤਾ।
ਹਾਂਜੀ।
ਦੀਪ ਦਾ ਮਹਾ ਚੇਤਾ ਬਿਨਾ ਬਿਨਾ ਮੈਂ ਉਹ ਆਇਆ ਉਹਦੇ ਤੋਂ, ਕੀ ਨਾਮ ਹੈ, ਜੀਪੀਐਸ ਤੋਂ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਦੀਪ
ਆਪਾਂ ਕੀ
ਬੈਠੋ ਬੈਠੋ। ਹੋਰ ਕਿਵੇਂ ਹਾਲ ਚਾਲ, ਠੀਕ ਠਾਕ? ਇਹ ਇੱਥੇ ਬਹੋਗੇ ਕਿ ਉੱਧਰ ਬਹੋਗੇ ਕੁਰਸੀਆਂ ਤੇ?
ਉਧਰ ਵੀ ਰੱਖੀ ਆ ਜੀ।
ਉੱਥੇ ਠੰਡ ਹੋਣੀ ਯਾਰ, ਇੱਥੇ ਬਹਿ ਜਾਂਦੇ
ਹਾਂ, ਕਿੱਦਾਂ ਕਹਿੰਦਾ
ਚਲੋ ਇੱਥੇ ਲੈ ਆਉਂਦੇ ਫਿਰ ਕੁਰਸੀਆਂ।
ਇਹ ਆ ਸੋਨੂ ਮਾਸੀ।
ਹਾਂਜੀ। ਹਾਏ, ਠੰਡ ਆ ਗਈ।
ਸੋ ਥੋੜਾ ਥੋੜਾ ਪੀ ਲਓ, ਕੋਈ ਗੱਲ ਨਹੀਂ, ਫਿਰ ਚਾਹ ਵੀ ਬਣਾਉਂਦੇ ਆ।
ਚਾਹ ਹੀ ਪੀ ਲਓ ਮਾਸੀ।
ਹਾਂਜੀ
ਪੀ ਲਓ ਪੀ ਲਓ, ਕੋਈ ਨਾ, ਲੈ ਦੇ ਕੋਈ,
ਨਾ ਨਾ
ਥੋੜਾ ਪੀ ਲਓ।
ਚੱਕ ਲਓ
ਨਾ ਨਾ
ਭਾਜੀ ਪੀ ਲਓ ਯਾਰ, ਤੁਸੀਂ ਫੜੋ ਯਾਰ।
ਚੱਕ ਲਓ, ਕੋਈ ਨਾ, ਉਹ ਦੀਦੀ ਨੂੰ ਫੜਾ ਦੋ ਚੰਗਾ
ਘੱਟ ਕਰ ਲੈ ਕਿਸੇ ਚ। ਇੰਨਾ ਚ ਪੀ ਲਓ ਥੋੜਾ
ਚਲੇ ਚਲੇ।
ਨਾ ਨਾ, ਵਿੱਚ ਨਹੀਂ, ਬਸ।
ਥੋੜਾ ਕਰ ਦੋ।
ਸਵੇਰ ਦੇ ਆਏ, ਸਵੇਰ ਦੇ ਭਾਜੀ।
ਹਾਂਜੀ ਹਾਂਜੀ ਭਾਈ, ਸਹੀ ਹੈ।
ਲੈ ਮੋਟਰ ਮੋਟਰ ਲਾਈ ਕਿ
ਤੁਸੀਂ ਚਲਾਈ।
ਹਾਂ? ਕੱਲ ਵੀ ਗਏ ਮੈਂ ਭਾਜੀ ਹੁਣਾਂ ਵੱਲ ਤੇ ਉਹ ਕੱਲ ਤੁਹਾਡੀ ਵੇਟ ਕਰਦੇ ਰਹੇ ਅਸੀਂ। ਮੈਂ ਥੋੜਾ ਜਿਹਾ ਵੇਟ ਕੇ ਨਾ
ਠੰਡ
ਹਾਂਜੀ, ਇਹਨਾਂ ਨੇ ਦੱਸਿਆ ਸੀਗਾ
ਬੈਠ ਕੇ ਆਪਾਂ ਤੇ
ਲੱਗੀ ਜਾਂਦੀ।
ਸਾਨੂੰ ਕੱਲ।
ਫਿਰ ਆਪਾਂ ਅਸੀਂ ਕਿਹਾ ਚਲੋ ਚੱਲਦੇ ਹਾਂ।
ਕੱਲ ਅਸੀਂ ਲੇਡੀ ਵਾਲੇ ਹੋ ਗਏ, ਸਾਢੇ ਪੰਜ ਘੰਟੇ ਲੱਗਦੇ ਉੱਥੋਂ ਸਾਨੂੰ ਆਉਣ ਨੂੰ, ਲੁਧਿਆਣੇ ਤੋਂ ਬਹੁਤ ਟਾਈਮ ਲੱਗ ਗਿਆ ਸਾਨੂੰ।
ਅੱਛਾ, ਕਿੱਥੇ ਰੁਕੇ ਫਿਰ ਰਾਤ?
ਅਸੀਂ ਉੱਥੇ ਹੀ ਗੁਰੂ ਘਰ ਹੀ।
ਅੱਛਾ ਅੱਛਾ।
ਹਾਂਜੀ, ਤਾਂ ਭਾਜੀ ਕਹਿੰਦੇ ਸੀ ਆ ਜਾਣੇ ਲੈਣ, ਅਸੀਂ ਕਿਹਾ ਇੱਕ ਇਹਨਾਂ ਨੂੰ ਬੁਖਾਰ ਜਿਹਾ ਹੋਇਆ ਪਿਆ ਸੀਗਾ ਤਾਂ ਕਰਕੇ।
ਹੂੰ। ਹੋਰ ਘਰੇ ਸਭ ਠੀਕ ਠਾਕ, ਵਧੀਆ ਫੈਮਿਲੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਅਸੀਂ ਆ ਖਾਂਦੇ ਯਾਰ, ਅੱਧਾ ਅੱਧਾ ਫੜੋ ਯਾਰ।
ਭਾਜੀ ਖਾ ਲਓ ਯਾਰ, ਨਾ ਕਰਿਆ ਕਰੋ ਇਦਾਂ। ਤੇ ਮੇਰਾ ਪੁੱਤ ਨੂੰ ਵੀ ਦਓ ਕੁਛ ਉਹਨੂੰ, ਹੀਰੇ ਮੇਰੇ ਨੂੰ।
ਹਾਂ, ਠੀਕ ਆ।
ਆ ਮੇਰੇ ਫੇਵਰਟ ਆ।
ਮੈਂ
ਇਹ ਮੇਰੇ ਫੇਵਰਟ।
ਦੀਦੀ ਦੇ ਫੇਵਰਟ ਹੈ।
ਇਹ ਜੋ ਗ੍ਰੀਨ ਵਾਲੀ ਮਿਠਾਈ ਆ, ਇਹ ਵਾਲੀ ਮੇਰੀ ਫੇਵਰੇਟ ਆ।
ਮੈਂ ਤਾਂ ਕਹਿੰਦਾ ਯਾਰ ਨਹੀਂ ਖਾਣਾ ਹੈਗਾ। ਮੈਂ ਤੇ ਅੱਜ ਖਾ ਖਾ ਕੇ ਨਾ ਸਮੋਸੇ ਸਮਾਸੇ ਮਿੱਠਾ ਭਾਜੀ ਅੱਜ ਆਤੀ ਹੋਈ ਪਈ ਹੈ।
ਇਹ ਨਹੀਂ ਹੋਣੀ।
ਦੀਦੀ ਆ ਜਾਓ ਆ ਜਾਓ ਆ ਜਾਓ।
ਐ ਯਾਰ।
ਨਹੀਂ ਮੈਂ ਨਹੀਂ ਖਾਣਾ ਯਾਰ ਕੁਛ ਵੀ, ਬਸ ਨਾ ਬੱਲੇ ਬੱਲੇ ਹੋਈ ਪਈ ਹੈ। ਅੱਜ ਪੰਜ ਛੇ ਵਾਰੀ ਚਾਹ ਪੀ ਲਈ ਭਾਜੀ ਯਾਰ।
ਆਹਾ।
ਹੂੰ।
ਓਏ ਓਏ ਓਏ।
ਸ਼ਹਿਬਾਜ਼ ਖਾ ਲਾ ਯਾਰ, ਏਦਾਂ ਨਾ ਕਰਿਆ ਕਰ। ਹੂੰ।
ਖਾਲਾ ਫੈਨ ਖਾਲਾ।
ਅੱਜ ਵਲੌਗ ਨਹੀਂ ਬਣਾਇਆ ਤੂੰ? ਨਾਲੇ ਵਲੌਗ ਨਹੀਂ ਬਣਾਇਆ।
ਇਹ ਉਹੀ ਆ ਨਾ ਰੋਜ਼
ਉਹ
ਫੜੋ ਫੜੋ ਫਿਰ।
ਵੇਖੀ ਵੇਖੀ ਲੱਗਾ ਕਰਨ ਇਹ, ਵੇਖੀ ਕਿਨ ਬੋਲਦਾ, ਵੇਖੀ ਵੇਖੀ, ਉਹ ਵੀ ਬੋਲਣ ਡਿਆ ਉਧਰ।
ਹਾਂਜੀ,
ਮੈਂ ਉਹ ਭਰਾਵਾ।
ਉਹ ਵੀ ਕਹਿੰਦਾ ਮੈਨੂੰ ਵੀ ਖਵਾਓ ਕੁਛ, ਕਹਿੰਦਾ ਕਹਿੰਦਾ ਮੈਨੂੰ ਵੀ ਖਵਾਓ ਕੁਛ, ਏਦਾਂ ਕਹਿੰਦਾ ਉਹ।
ਚਾਲ ਆਪਾਂ ਘਰ ਆ ਗਏ ਆ।
ਵੀ ਕੱਲੇ ਕੱਲੇ ਖਾਈ ਜਾਂਦੇ ਆ।
ਹੂੰ।
ਇਹ ਕਿਹੜਾ ਮੰਨਦਾ ਗੱਲ।
ਹਾਂਜੀ,
ਆਉਂਦੀ ਇੱਧਰ ਸੋਨੂੰ ਆਉਂਦੀ।
ਕਿਹਦੇ ਘਰ ਆਏ ਆ? ਕਿਹਦੇ ਘਰ ਆਏ ਆ ਤੇ ਦੱਸ।
ਕਿੰਨਾ ਹੋਣੇ ਦੇ ਘਰ।
ਹੂੰ।
ਦਿਖਾਓ ਤਾਂ ਸਹੀ ਤੁਸੀਂ ਕਰੀਆ।
ਸ਼ਹਿਬਾਜ਼, ਕੀ ਗੱਲ ਅੱਜ ਬੜਾ ਢਿੱਲਾ ਢਿੱਲਾ?
ਉਹ ਡੋਲ ਦੇਣੀ ਇਹਨੇ।
ਇਹ ਕਾਲਾ ਮੁੜ ਗਿਆ।
ਕੀ ਗੱਲ ਵਾ?
ਅੱਛਾ, ਤੁਸੀਂ ਅੱਗੇ ਬੈਠੇ।
ਕਟਿੰਗ ਵੀ ਕਰਦੀ ਤੇ
ਥੱਕਦਾ ਨਹੀਂ ਤੂੰ ਪਿਆ ਪਿਆ ਉੱਥੇ? ਜਮਾ ਨਹੀਂ ਥੱਕਦਾ ਨਾ?
ਹਮ, ਮਸਤ ਹੋਇਆ ਪਿਆ। ਨਹੀਂ ਤੇ ਇੰਨਾ ਰੋਂਦਾ, ਇੰਨਾ ਰੋਂਦਾ।
ਇੰਨਾ ਰੋਣਾ ਤੂੰ ਤੰਗ ਕਰਦਾ ਸੀ ਮੰਮੀ ਨੂੰ ਹੈ।
ਗੱਡੀ 'ਚ ਜਿਵੇਂ ਜਾਂਦੇ ਮਸਤ ਹੋ ਜਾਂਦਾ, ਸੋ ਜਾਂਦਾ।
ਮੰਮੀ ਦਾ ਨਾਂ ਕੀ ਇਹਦਾ?
ਹਰਫਤਿਹ ਸਿੰਘ।
ਹਰਫਤਿਹ ਸਿੰਘ।
ਮੈਂ ਵੀ ਹੱਥ ਜੋੜੇ।
ਹੱਥ ਜੋੜ ਦੇ, ਹੱਥ ਜੋੜ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰੀ ਜਾਂਦਾ ਨਾ।
ਸਤਿ ਸ਼੍ਰੀ ਅਕਾਲ।
ਭਾਈ ਤੁਸੀਂ ਇੱਕ ਕਰਾਓ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਲਓ ਜੀ, ਫੋਟੋਗ੍ਰਾਫਰ ਆ ਗਏ ਨੇ, ਫੋਟੋਆਂ ਲੱਗੇ ਖਿੱਚਣ। ਹਾਂਜੀ,
ਠੰਡ ਲੱਗੀ ਜਾਵੇ, ਜਲਦੀ ਕਰੋ। ਮੈਂ ਜ਼ਰੂਰ ਬੁਲਾਓ
ਹਾਂ ਹਾਂ, ਬਸ ਬਸ, ਆ ਗਿਆ, ਆ ਗਿਆ ਮੰਮੀ, ਮੰਮੀ ਆ ਗਈ। ਕਿੱਥੇ ਹੋਏ?
ਲੈ ਵੀ ਰੀਲਾਂ ਬਣਦੀਆਂ ਹੋਈਆਂ ਵੇਖੋ।
ਗੱਲ ਤਾਂ ਸੁਣ ਲਓ ਮੇਰੀ।
ਹਾਂਜੀ ਹਾਂਜੀ, ਤੁਸੀਂ ਦੱਸੋ ਭਾਜੀ।
ਜਦੋਂ ਪੈਸੇ ਵਾਲਾ ਉਹ ਪਾ- ਪਾਏ ਨਹੀਂ ਸੀ ਵੀਡੀਓ 'ਚ, ਤੇ ਉਹ ਜੋ ਪੈਸੇ ਵਾਲਾ ਹੈ ਜੋ ਤੁਸੀਂ ਪਾਉਂਦੇ ਆ।
ਕੀ? ਕੀ ਪੈਸੇ ਵਾਲਾ?
ਬੜੀ ਹੱਥ ਨਿਕਲੇ।
ਆਹੋ, ਹਾਰ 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 ਆ, ਹਾਂ।
ਹਾਂ, ਹਾਰੇ ਉਹ ਜੋ ਪੈਸੇ ਵਾਲਾ ਨਹੀਂ ਹੈਗਾ, ਉਹ ਉਹ- ਉਹਦੇ ਨਾਲ ਪੈਸੇ ਲਾ ਲਾ ਕੇ ਅਮੀਰ ਬਣ ਜਾਓ, ਅਮੀਰ।
ਆਹੋ। ਮਸਤ ਪਲਾਨ ਹੈ। ਜਦ ਤੇਰਾ ਵਿਆਹ ਹੋ ਗਿਆ ਨਾ, ਫਿਰ ਤੂੰ ਲਾ ਕੇ ਬਣੀ ਅਮੀਰ।
ਆ ਇੰਨੀ।
ਮੈਂ ਮੈਂ
ਇਹਨਾਂ ਰੀਅਲ ਨਹੀਂ, ਰੀਲਾਂ ਨਹੀਂ ਪਸੰਦ ਆਉਣ ਡਈਆਂ ਕਰਨਾ ਕੀ।
ਆਵੇ।
ਫਤਿਹ, ਹਰ ਫਤਿਹ ਓਏ ਇੱਧਰ ਨਾ, ਉਹਦਾ ਧਿਆਨ ਹੀ ਨਹੀਂ ਆਉਂਦਾ।
ਆ ਜਾ, ਆ ਜਾ।
One two three four five.
ਲੈ ਚਲੋ, ਕਰੋ ਕਰੋ, ਹੁਣ ਚੁੱਪ ਕਰਾਓ ਫਿਰ। ਕਰਾਓ ਚੁੱਪ ਹੁਣ, ਕਰਾਓ।
ਕਿਉਂ ਫਤਿਹ?
ਕਰਾਓ ਪਹਿਲਾਂ, ਤੁਸੀਂ ਕੋਸ਼ਿਸ਼ ਕਰੋ ਪਹਿਲਾਂ।
ਲੈ ਵੀ ਮਿਲ ਕੇ ਤੁਹਾਨੂੰ ਬਹੁਤ ਵਧੀਆ ਲੱਗਾ ਭਾਜੀ।
Thank you.
ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਸਾਨੂੰ ਬਹੁਤ ਵਧੀਆ ਲੱਗਿਆ ਭਾਈ।
ਉਹ ਦੇਖੋ ਬਲੂ ਦਾ ਕੀ ਹੋ
ਹਰ ਫਤਿਹ,
Bye ਮੁਕੇ, ਬਾਏ।
ਲੈ ਫਿਰ।
ਕਿੱਦਾਂ ਮਾਸੀ, ਉਹ ਬਲੂ ਦਾ ਕੀ ਹੋ ਗਿਆ ਵਾ?
ਉਹ ਡੱਬਾ ਉਦਾਂ ਹੀ ਉਹ ਮਤਲਬ ਵੇਸਟ ਸਮਾਨ ਸਮੂਨ ਰੱਖਣ ਵਾਸਤੇ ਰੱਖਿਆ।
ਪਤਾ ਨਹੀਂ ਡਰਦਾ ਮੈਂ।
ਹਾਂਜੀ,
ਨਹੀਂ ਨਹੀਂ, ਬਾਏ।
ਬਾਏ।
Bye bye.
ਚਲੋ ਵੀ ਹੁਣ ਚੱਲੇ ਨੇ ਮਹਿਮਾਨ ਤੇ ਵੱਡਾ ਮਹਿਮਾਨ ਇਹਨਾਂ ਦਾ ਆ, ਇਹਨੂੰ ਆਪਾਂ ਇੱਥੇ ਰੱਖ ਲੈਣਾ ਅੱਜ।
ਚਲੋ ਚਲੋ।
ਤੋਤੇ, ਪੈਰਟ ਕੀ ਇਹ ਨਾਂ ਰਾਜ? Albert, Albert.
Albert. ਚੱਲ ਵੀ ਚੰਗਾ, ਫੇਰ ਆ ਜਾਓ ਦੁਬਾਰਾ ਸ਼ਾਪਿੰਗ ਕਰਨ, ਭਾਜੀ ਦੇ ਪੈਸੇ ਖਰਚਾਉਣ।
ਓਕੇ, ਚੱਲੇ ਆ ਵਾਪਸੀ। ਮੈਂ ਤਾਂ ਕਿਹਾ ਰਹਿੰਦੇ, ਕਹਿੰਦੇ ਨਹੀਂ, ਨਾਲ ਇਹਨਾਂ ਦੇ ਗੈਸਟ ਆਏ ਨੇ, ਇਹਨਾਂ ਚੱਲ ਜਾਣਾ। ਚਲੋ ਠੀਕ ਆ ਫਿਰ। ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟਸ ਜ਼ਰੂਰ ਕਰਿਓ। ਬਾਏ, ਗੁੱਡ ਨਾਈਟ, ਰੱਬ ਰਾਖਾ।